ਕੱਲ੍ਹ ਕਰੀਬ ਤੇਰਾਂ ਤਰੀਕ ਨੂੰ ਕਰੀਬ ਸੱਤ ਕੁ ਵਜੇ ਅਸੀਂ ਦੁਕਾਨ ਵਧਾ ਕੇ ਗਏ ਹਾਂ। ਦੁਕਾਨ ਵਧਾਉਣ ਤੋਂ ਬਾਅਦ ਸਾਨੂੰ ਰਾਤ ਨੂੰ ਢਾਈ ਕੁ ਵਜੇ ਸਾਡੇ ਗੁਆਂਢੀ ਦਾ ਫੋਨ ਆਇਆ ਅਤੇ ਉਹ ਕਹਿੰਦੇ ਵੀ ਤੁਹਾਡੇ ਦੁਕਾਨ 'ਚ ਕੁਛ ਬੰਦੇ ਫਿਰਦੇ ਆ। ਅਸੀਂ ਉਦੋਂ ਹੀ ਪੰਦਰਾਂ ਮਿੰਟਾਂ 'ਚ ਦੁਕਾਨ 'ਤੇ ਪਹੁੰਚੇ ਹਾਂ ਅਤੇ ਜਦੋਂ ਆਉਣ ਸਾਰ ਦੇਖਿਆ, ਸਾਡੀ ਦੁਕਾਨ ਦਾ ਲੋਕ ਟੁੱਟਿਆ ਹੋਇਆ ਸੀ ਅਤੇ ਗੱਲਾ ਗਾਇਬ ਸੀ। ਉਸ ਤੋਂ ਬਾਅਦ ਜਦੋਂ ਅਸੀਂ ਛਾਣਬੀਣ ਕੀਤੀ, ਮੈਂ ਪ੍ਰਸ਼ਾ ਆਪਣਾ ਐਸ ਐਚ ਓ ਸਾਹਿਬ ਨੂੰ ਫੋਨ ਮਾਰਿਆ, ਉਹਨਾਂ ਨੇ ਤੁਰੰਤ ਗੱਡੀ ਭੇਜੀ, ਬੰਦੇ ਆਏ। ਉਸ ਤੋਂ ਬਾਅਦ ਅਸੀਂ ਛਾਣਬੀਣ ਕੀਤੀ। ਅਸੀਂ ਜਦੋਂ ਘੁੰਮਦੇ ਹੋਏ ਪਲੇਟੀ 'ਤੇ ਗਏ, ਗੱਲਾ ਸਾਡਾ ਉੱਥੇ ਪਿਆ ਸੀ ਅਤੇ ਜਦੋਂ ਸਾਰੇ ਡਾਕੂਮੈਂਟਸ ਖਿਲਰੇ ਪਏ ਸੀ, ਪੈਸੇ ਉਹਦੇ ਵਿੱਚ ਨਹੀਂ ਸੀਗੇ। ਘੱਟੋ ਘੱਟ ਸਾਡਾ ਦੋ ਲੱਖ ਅਠਾਰਾਂ ਹਜ਼ਾਰ ਰੁਪਏ ਗੱਲੇ 'ਚ ਸੀਗਾ, ਉਹ ਉਹ ਨਹੀਂ ਸੀਗਾ, ਡਾਕੂਮੈਂਟਸ ਉੱਥੇ ਪਏ ਸੀ। ਜਦੋਂ ਅਸੀਂ ਜਾਣ ਲੱਗੇ ਤਾਂ ਇੱਕ ਮਤਲਬ ਐਸ ਐਚ ਓ ਸਾਹਿਬ ਨੇ ਉੱਧਰ ਲਾਈਨਾਂ ਕੰਨੀ ਬੈਟਰੀ ਮਾਰੀ ਤਾਂ ਤਿੰਨ ਗੱਲੇ ਹੋਰ ਵੀ ਪਏ ਸੀ। ਜਦੋਂ ਦੇਖਿਆ ਤਾਂ ਇੱਥੋਂ ਪਤਾ ਲੱਗਿਆ ਕਿ ਨੁਕਸਾਨ ਇਹ ਜ਼ਿਆਦਾ ਹੋ ਮਤਲਬ ਜ਼ਿਆਦਾ ਇਹ ਇੱਕ ਦੁਕਾਨ ਦਾ ਨਹੀਂ, ਘੱਟੋ ਘੱਟ ਛੇ ਸੱਤ ਦੁਕਾਨਾਂ ਦਾ ਨੁਕਸਾਨ ਹੈ। ਉਸ ਤੋਂ ਬਾਅਦ ਅਸੀਂ ਮੰਡੀ 'ਚ ਆਏ ਦੁਬਾਰਾ ਪੁਲਿਸ ਪ੍ਰਸ਼ਾਸਨ ਨਾਲ ਹੀ। ਜਦੋਂ ਆ ਕੇ ਦੇਖਿਆ ਤਾਂ ਦੋ ਦੁਕਾਨਾਂ ਦਾ ਹੋਰ ਵੀ ਨੁਕਸਾਨ ਸੀਗਾ, ਉਹਨਾਂ ਦੇ ਗੱਲੇ ਤੋੜ ਕੇ ਦੁਕਾਨ 'ਚ ਸੁੱਟੇ ਪਏ ਸੀ ਉਹਨਾਂ ਦੇ ਵੀ। ਅਤੇ ਇਸ ਕਰਕੇ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੰਡੀ ਦਾ ਅਤੇ ਪੁਲਿਸ ਪੁਲਿਸ ਪ੍ਰਸ਼ਾਸਨ ਸਾਡਾ ਪੂਰਾ ਸਾਥ ਦੇ ਰਹੀ ਹੈ, ਐਵੇਂ ਦੀ ਕੋਈ ਗੱਲ ਨਹੀਂ। ਜਿੱਥੇ ਉਹਨਾਂ ਦੀ ਕੋਸ਼ਿਸ਼ ਮਤਲਬ ਹੋ ਰਹੀ ਹੈ, ਵੱਧੋ ਵੱਧ ਕਰ ਰਹੇ ਨੇ ਉਹ। ਅਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਇਹੋ ਜਿਹੇ ਚੋਰਾਂ 'ਤੇ ਨੱਥ ਪਾਈ ਜਾਵੇ ਤਾਂ ਜੋ ਸਾਡੀ ਮੰਡੀ, ਸਾਡਾ ਬੁਢਲਾਡਾ ਸੇਫ ਰਹੇ, ਸੁਰੱਖਿਅਤ ਰਹੇ।
ਸਾਡੀ ਅਨਾਜ ਮੰਡੀ ਵਿੱਚ ਜੀ ਰਾਤ ਨੂੰ ਪੰਜ ਛੇ ਦੁਕਾਨਾਂ ਦੇ ਤਾਲੇ ਤ- ਤਾਲੇ ਟੁੱਟ ਗਏ ਤੇ ਚੋਰੀਆਂ ਹੋਈਆਂ, ਬਹੁਤ ਰੁਪਈਆ ਦਾ ਨੁਕਸਾਨ ਹੋਇਆ ਹੈ। ਇੱਥੇ ਆਮ ਦਾਣਾ ਮੰਡੀ ਦੇ ਵਿੱਚ ਜੂਆ ਸੱਟਾ ਪੂਰਾ ਚੱਲਦਾ ਹੈ, ਦਾਰੂ ਪੀਤੀ ਜਾਂਦੀ ਹੈ, ਸਭ ਕੁਝ ਹੋਈ ਜਾਂਦਾ। ਇੱਥੇ ਕੋਈ ਸੁਣਵਾਈ ਨਹੀਂ, ਕੋਈ ਪੁੱਛਦਾ ਨਹੀਂ। ਅਣਪਛਾਤੇ ਬੰਦੇ ਆਉਂਦੇ ਹੈ, ਕੋਈ ਰਾਤ ਨੂੰ ਇੱਥੇ ਪਹਿਰਾ ਨਹੀਂ, ਪੁਲਿਸ ਦਾ ਕੋਈ ਗਸ਼ਤ ਨਹੀਂ ਹੈ। ਇਹਦੀ ਕੋਈ ਵਿਵਸਥਾ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਸਾਡੀ ਪੁਰਜ਼ੋਰ ਅਪੀਲ ਹੈ, ਜਿਹੜੇ ਚੋਰ ਹੈ ਫਟਾਫਟ ਜ਼ਰੂਰੀ ਉਹਨਾਂ ਨੂੰ ਫੜਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਅੱਜ ਰਾਤ ਨੂੰ ਆੜ੍ਹਤੀਆਂ ਦੇ ਜਿੰਦੇ ਟੁੱਟੇ ਨੇ ਦੁਕਾਨਾਂ ਦੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਚੋਰ ਫੜੇ ਫੜੇ ਜਾਣੇ ਚਾਹੀਦੇ ਨੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸੀਆਈ ਸਾਹਿਬ ਵੀ ਆਇਆ ਹੋਇਆ ਹੈ, ਜਿਹਦੇ ਵਿੱਚ ਬਲਵੰਤ ਸਿੰਘ ਜੀ ਆਪਦੀ ਕਾਰਵਾਈ ਕਰ ਰਹੇ ਨੇ। ਅਸੀਂ ਪੁਰਜੋਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਡੀਐਸਪੀ ਤੋਂ, ਐਸਐਸਪੀ ਸਾਹਿਬ ਤੋਂ, ਐਸਐਚਓ ਸਾਹਿਬ ਤੋਂ ਵੀ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਬੰਦੇ ਫੜੇ ਜਾਣ ਤਾਂ ਕਿ ਅੱਗੇ ਤੋਂ ਇਹ ਘਟਨਾ ਨਾ ਹੋ ਸਕੇ।
ਨੂੰ ਸੁਬਾਹ ਇਤਲਾਹ ਮਿਲੀ ਸੀ ਕਿ ਐਂ ਕਰਕੇ ਬੁਢਲਾਡਾ ਮੰਡੀ 'ਚ ਗੋਲ ਚੱਕਰ ਦੁਕਾਨਾਂ ਚੋਰੀ ਹੋ ਗਈ, ਬਾਨਵੇਂ ਸਤੱਤਰ ਇੱਕ ਸੌ ਚੁਰੰਜਾ ਇੱਕ ਸੌ ਤਰਵੰਜਾ ਇੱਕ ਸੌ ਇਕਵੰਜਾ 'ਚ। ਅਸੀਂ ਮੌਕੇ 'ਤੇ ਆਏ ਹਾਂ, ਸੀ ਸੀ ਟੀ ਵੀ ਵੇਖੇ ਵੁਖਿਆ, ਬੰਦਿਆਂ ਦੀ ਪਛਾਣ ਆ ਰਹੀ ਮਾੜੀ ਮੋਟੀ, ਇਹਨੂੰ ਵੇਖ ਕੇ ਜਿਹੜੀ ਵੀ ਬਣਦੀ ਕਾਰਵਾਈ।